ਇਹ ਚੌਲ ਆਪਾਂ ਕੱਟੇ ਆ ਪਿਆਜ਼, ਇਹ ਪਿਆ ਆਪਣਾ ਹਰਾ ਧਨੀਆ, ਇਹ ਪਿਆ ਆਪਣਾ ਅਦਰਕ, ਲਸਣ ਪਈ ਹੈ, ਇਹ ਮਿਰਚਾਂ ਪਈਆਂ ਤੇ ਆਹ ਪਿਆ ਵੀਰੇ ਟਮਾਟਰ ਤੇ ਆਹ ਪਏ ਆ ਕਣੀ ਵਾਲੇ ਚੌਲ। ਬਾਕੀ ਇਹ ਰਿੱਝ ਰਿਹਾ, ਇਹਦੇ ਵਿੱਚ ਪਾਈਏ ਹੁਣ ਆਪਾਂ ਘੀ। ਆਹ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਤਾ ਘੀ। ਘੀ ਆਪਣੇ ਸਵਾਦ ਅਨੁਸਾਰ ਪੈ ਚੁੱਕਿਆ ਇਹਦੇ ਵਿੱਚ, ਰਿੱਝਣ ਦਿੰਦੇ ਹੁਣ ਇਹਨੂੰ। ਹੁਣ ਆਪਾਂ ਸਭ ਤੋਂ ਪਹਿਲਾਂ ਸਿੱਟਾਂਗੇ ਜੀਰਾ, ਜੀਰੇ ਵਾਲੇ ਚੌਲ ਗੋਲ ਮੋਲ। ਆਹ ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਜੀਰਾ। ਹੁਣ ਜੀਰੇ ਨੂੰ ਥੋੜ੍ਹਾ ਬਹੁਤਾ ਭੁੰਨਣ ਦਿਓ, ਮਤਲਬ ਪੂਰਾ ਨਹੀਂ ਆਪਾਂ ਭੁੰਨਣਾ ਹੈਗਾ, ਇਹਨੂੰ ਰੱਖਾਂਗੇ ਆਪਾਂ ਥੋੜ੍ਹਾ ਬਹੁਤਾ ਵਧੀਆ ਐਨ। ਐਨ ਆਹ ਦੇਖੋ ਆਪਾਂ ਲਾਈਟ ਬਾਲਤੀ, ਠੀਕ ਹੈ ਜੀ। ਹੁਣ ਇਹ ਜੀਰਾ ਭੁੰਨਣ ਤੋਂ ਬਾਅਦ ਸਭ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਆਦਾ ਤੇ ਇੱਕ ਲਸਣ। ਪਹਿਲਾਂ ਸਭ ਨੂੰ ਆਪਾਂ ਨੇ ਇਹ ਪਾਉਣਾ, ਠੀਕ ਹੈ। ਲਓ ਜੀ, ਜੀਰਾ ਆਪਣਾ ਅੱਧ ਕੱਚਾ ਭੁੰਨ ਚੁੱਕਿਆ, ਆਪਾਂ ਇਹਦੇ ਵਿੱਚ ਪਾਤਾ ਆਦਾ ਤੇ ਲਸਣ। ਹੁਣ ਜਿਹੜਾ ਅੱਧਾ ਲਸਣ ਪਾਇਆ ਆਪਾਂ ਨੇ, ਇਹਨੂੰ ਥੋੜ੍ਹਾ ਜਿਹਾ ਦਈਏ ਹਿਲਾ ਵੀ ਤਾਂ ਜੋ ਇਹਦਾ ਸਵਾਦ ਜਿਹੜਾ ਘੁਲ ਜਾਵੇ। ਕਿਆ ਬਾਤ ਹੈ, ਖੁਸ਼ਬੂ ਆ ਰਹੀ ਹੈ ਵਧੀਆ ਵਧੀਆ, ਠੀਕ ਹੈ ਜੀ। ਇਹ ਇਹਦੇ ਵਿੱਚ ਹੋ ਰਿਹਾ ਰੜ। ਹੁਣ ਆਪਾਂ ਕਰਾਂਗੇ ਗੈਸ ਨੂੰ ਲੋ ਫਲੇਮ ਤੇ ਥੋੜ੍ਹਾ ਜਿਹਾ। ਆਹ ਲਓ ਜੀ, ਆਪਾਂ ਇਹਨੂੰ ਕਰਤਾ ਲੋ ਫਲੇਮ ਤੇ। ਹੁਣ ਇਹਦੇ ਵਿੱਚ ਪਾਉਣੀ ਆਪਾਂ ਨੇ ਹਰੀਆਂ ਮਿਰਚਾਂ। ਆਹ ਲਓ ਜੀ, ਹੁਣ ਆ ਗਈਆਂ ਹਰੀਆਂ ਮਿਰਚਾਂ, ਠੀਕ ਆ ਜੀ। ਇਹਨਾਂ ਨੂੰ ਦਵਾਂਗੇ ਹਿਲਾ। ਇਹਨਾਂ ਨੂੰ ਆਪਾਂ ਸ਼ਾਹ ਕਾਲਾ ਨਹੀਂ ਕਰਨਾ ਹੈਗਾ, ਬਸ ਇਹਨਾਂ ਨੂੰ ਹਲਕਾ ਹਲਕਾ ਰੱਖਣਾ ਵੀ ਤੇ ਸਵਾਦ ਵੀ ਆਵੇ, ਠੀਕ ਆ ਵੀਰੋ। ਆਹ ਲਓ ਜੀ, ਹੁਣ ਇਹ ਭੁੰਨਣਾ ਸਟਾਰਟ ਹੋ ਚੁੱਕਿਆ। ਉਸ ਤੋਂ ਬਾਅਦ ਆਪਾਂ ਤਿਆਰੀ ਕਰਕੇ ਰੱਖਦੇ ਹਾਂ ਆਪਣੇ ਪਿਆਜ਼ਾਂ ਦੀ, ਹਨਾ। ਤਾਂ ਜੀ ਹੁਣ ਆਪਾਂ ਇਹਨਾਂ ਦੇ ਵਿੱਚ ਸਿੱਟੀਏ ਪਿਆਜ਼, ਟਾਈਮ ਹੋ ਗਿਆ। ਆਹ ਲਓ ਜੀ, ਆਹ ਲਓ ਜੀ, ਹੁਣ ਇਹਨਾਂ ਦੇ ਵਿੱਚ ਪੈ ਚੁੱਕੇ ਆਪਣੇ ਪਿਆਜ਼। ਪਿਆਜ਼ ਆਪਣੇ ਗਰਮਾ ਗਰਮ, ਸੋਫੀਆ ਮਸਾਲਾ ਇਹਨਾਂ ਦੇ ਵਿੱਚ ਬਾਅਦ 'ਚ ਪਾਵਾਂਗੇ ਆਪਾਂ, ਠੀਕ ਹੈ ਜੀ। ਗੈਸ ਨੂੰ ਕਰਾਂਗੇ ਤੇਜ਼ ਵੀ ਚੱਕ ਦੇ ਕੰਮ ਨੂੰ, ਠੀਕ ਹੈ ਵੀਰੋ। ਹੁਣ ਇਹਨੂੰ ਐਨ ਆਪਾਂ ਲਾਲ ਬਰਾਊਨ ਹੋਣ ਤੱਕ ਛੱਡ ਦੇਣਾ, ਠੀਕ ਆ ਭਾਈ ਸਾਹਿਬ। ਆਪਾਂ ਨੇ ਨਾ ਪਿਆਜ਼ਾਂ ਨੂੰ ਹਿਲਾਉਂਦੇ ਰਹਿਣਾ ਐਨ ਵੀ ਰੰਗ ਬਣਿਆ ਰਹੇ ਇਹਨਾਂ ਦਾ, ਐਂ ਨੀ ਵੀ ਕਾਲੇ ਕਲੂਟੇ ਬਣਾ ਤੇ ਫੇਰ ਨਹੀਂ ਵਧੀਆ ਲੱਗਦੇ, ਫਿਰ ਕਾਲੇ ਕੁੱਤੇ ਵਾਲੇ ਬੰਦੇ ਨਹੀਂ ਵਧੀਆ ਲੱਗਦੇ, ਫਿਰ ਪਿਆਜ਼ ਕਿੱਥੋਂ ਵਧੀਆ ਲੱਗਣਗੇ। ਆਹ ਲਓ ਜੀ, ਠੀਕ ਆ ਵੀਰੋ। ਹੁਣ ਇਹਨਾਂ ਨੂੰ ਥੋੜ੍ਹਾ ਬਹੁਤਾ ਰਿੱਝਣ ਦੇ ਬਾਅਦ ਆਪਾਂ ਪਾਵਾਂਗੇ ਇਹਨਾਂ ਦੇ ਵਿੱਚ ਟਮਾਟਰ। ਆਹ ਲਓ ਜੀ, ਪਿਆਜ਼ ਆਪਣੇ ਇੰਨੇ ਕੁ ਲਾਲ ਹੋ ਚੁੱਕੇ ਆ ਜਿੰਨੇ ਇਹਨਾਂ ਨੂੰ ਲੋੜ ਆ। ਪਿਆਜ਼ ਲਾਲ ਲਾਲ। ਆਹ ਲਓ ਜੀ, ਇਹਨਾਂ ਦੇ ਵਿੱਚ ਆ ਗਏ ਆਪਣੇ ਟਮਾਟਰ ਲਾਲ ਲਾਲ, ਹੋ ਗਏ ਮਾਲੋ ਮਾਲ, ਕਿਆ ਬਾਤ ਹੈ। ਆਹ ਲਓ ਜੀ, ਆਪਾਂ ਨੇ ਚੱਕਤਾ ਇਹਨਾਂ ਦੇ ਉੱਪਰ ਪੂਰਾ ਤੜਕਾ, ਟਮਾਟਰਾਂ ਦਾ ਤੜਕਾ ਤੇ ਅੰਗ ਅੰਗ ਭੜਕਾ। ਆਹ ਲਓ ਜੀ, ਇਹਨਾਂ ਨੂੰ ਹੁਣ ਆਪਾਂ ਮਾੜਾ ਜਿਹਾ ਇਹਨਾਂ ਨੂੰ ਲੜਨੇ ਖਾਤਰ ਛੱਡ ਦਿੰਦੇ ਹਾਂ ਥੋੜ੍ਹੀ ਦੇਰ, ਇਹ ਆਪਸ ਵਿੱਚ ਲੜਨਗੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਨਾਂ ਕਰੀਏ ਨਿੰਬੂ ਦੀ ਤਿਆਰੀ, ਨਿੰਬੂ ਪੈਣਾ ਇਹਦੇ ਵਿੱਚ ਉਹ ਵੀਰੋ। ਆਹ ਲਓ ਜੀ, ਹੁਣ ਆਪਾਂ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਸਿੱਟੀਏ ਨੂਣ, ਮਤਲਬ ਨਮਕ ਸਵਾਦ ਅਨੁਸਾਰ ਆਹ ਪਾਤਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ, ਮਤਲਬ ਇਹ ਹੋ ਗਿਆ ਸਵਾ ਚਮਚਾ। ਇੱਕ ਗਲਾਸ ਆਪਾਂ ਚੌਲਾਂ ਦਾ ਬਣਾਇਆ, ਵੈਸੇ ਤਾਂ ਬਹੁਤ ਆ, ਬਾਕੀ ਹਲਕੀ ਜਿਹੀ ਘੱਟ ਵੱਧ ਇੰਨੇ ਕੁ ਨਾਲ ਪੂਰੀ ਕਰ ਦਿੰਦੇ ਹਾਂ ਡੂੰਘਾ ਜਿਹਾ। ਉਸ ਤੋਂ ਬਾਅਦ ਇਹਦੇ ਵਿੱਚ ਆ ਜਾਣੀ ਹਲਦੀ। ਹਲਦੀ ਨਾ ਪਾਉਣੀ ਆਪਾਂ ਤੇਜ਼, ਨਾ ਪਾਉਣੀ ਆ ਥੋੜ੍ਹੀ, ਬਸ ਇੰਨੀ ਕੁ। ਇਹ ਪਾਤੀ ਆਪਾਂ ਨੇ। ਫਿਰ ਇੱਧਰ ਪਟਾਰੀ ਨੂੰ ਦਿੱਤਾ ਆਪਾਂ ਛੱਡ, ਹੁਣ ਇਹਨਾਂ ਨੂੰ ਹਿਲਾ ਦਈਏ।
ਚਲੋ ਹੁਣ ਆਪਾਂ ਪਟਾਰੀ ਨੂੰ ਦਈਏ ਚੱਕ ਇੱਥੋਂ। ਹੁਣ ਇਹਦਾ ਨਹੀਂ ਕੋਈ ਕੰਮ ਇੱਥੇ। ਆ ਲਓ ਵੀਰੋ, ਆਪਾਂ ਚੱਕਤਾ ਸਮਾਨ। ਹੁਣ ਆਪਾਂ ਇਹਨਾਂ ਨੂੰ ਕੀ ਕਰਨਾ ਹੈ? ਕੀ ਕਰਨਾ ਸੀ ਆਪਾਂ? ਆਪਾਂ ਨਿਚੋੜਨਾ ਸੀ ਨਿੰਬੂ। This is a ਨਿੰਬੂ। ਠੀਕ ਹੈ ਵੀਰੋ, ਇਹ ਛੋਟਾ ਨਿੰਬੂ, ਇਸ ਕਰਕੇ ਇਹਨੇ ਪੂਰਾ ਨਿਚੜ ਜਾਣਾ ਔਰ ਆਪਾਂ ਇਹਨੂੰ ਪੂਰਾ ਨਿਚੋੜ ਦੇਣਾ। ਇਹਦੇ ਨਾਲ ਕਿਆ ਹੈ, ਜੇ ਮਿਰਚ ਵੀ ਤੇਜ਼ ਹੋਈ, ਉਹ ਵੀ ਨਾਰਮਲ ਹੋ ਜੂ, ਪਲੱਸ ਉਹ ਵੀ ਸਵਾਦ ਵਧੀਆ ਆਊ। ਔਰ ਜਿਹੜੇ ਚੌਲ ਆ ਵੀਰੋ, ਉਹ ਖਿੱਲੇ ਖਿੱਲੇ ਬਣਨਗੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਦਿੱਤਾ ਹਿਲਾ ਚੰਗੀ ਤਰ੍ਹਾਂ ਮਸਾਲੇ ਨੂੰ। ਠੀਕ ਹੈ ਵੀਰੋ, ਹੁਣ ਇਹ ਕਹਿੰਦਾ ਵੀ ਮੈਨੂੰ ਕਹਿੰਦਾ ਪਾਣੀ ਦੀ ਲੱਗੀ ਪਿਆਸ, ਮਸਾਲਾ ਕਹਿ ਰਿਹਾ, ਮੈਂ ਨਹੀਂ ਕਹਿੰਦਾ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ ਤਰ ਤਰ ਕਰਦਾ। ਇੱਕ ਗਲਾਸ ਪਾਣੀ ਦਾ, ਕਿਆ ਬਾਤ ਹੈ। ਆਹ ਆ ਗਿਆ ਦੂਜਾ ਗਲਾਸ। ਠੀਕ ਆ, ਇਸ ਕਰਕੇ ਦੋ ਗਲਾਸ ਪਾਣੀ ਦੇ ਬਹੁਤ ਨੇ, ਇੱਕ ਗਲਾਸ ਚੌਲਾਂ ਦਾ। ਤਾਂ ਇਸ ਕਰਕੇ ਆਪਾਂ ਇਹਨੂੰ ਗਲਾਸ ਨੂੰ ਦਈਏ ਅੰਦਰ ਰੱਖ ਔਰ ਬਾਲਟੀ ਨੂੰ ਦਈਏ ਢੱਕ। ਹੁਣ ਦਈਏ ਇਹਨੂੰ ਹਿਲਾ। ਠੀਕ ਹੈ, ਹੁਣ ਥੋੜ੍ਹਾ ਜਿਹਾ ਇਹਨੂੰ ਆਪਾਂ ਪਾਣੀ ਨੂੰ ਗਰਮ ਹੋਣ ਦੇ ਦਈਏ। ਆ ਲਓ ਜੀ, ਪਾਣੀ ਹੋ ਗਿਆ ਗਰਮ। ਹੁਣ ਆਪਾਂ ਇਹ ਚੌਲ ਇਹਦੇ ਵਿੱਚ ਪਾ ਦਈਏ। ਆ ਲਓ ਜੀ, ਆਪਣੇ ਚੌਲ ਇਹਦੇ ਵਿੱਚ ਆ ਚੁੱਕੇ ਨੇ। ਹੁਣ ਚੌਲਾਂ ਨੂੰ ਹਿਲਾ ਕੇ ਆਪਾਂ ਛੱਡਾਂਗੇ ਇਹਨਾਂ ਨੂੰ ਆਪਸ ਦੇ ਵਿੱਚ ਲੜਨੇ ਨੂੰ। ਇਹ ਲੜਨਗੇ ਭਾਈ, ਫਿਰ ਬਣਨਗੇ। ਠੀਕ ਆ ਜੀ, ਹੁਣ ਇਹਨੂੰ ਆਪਾਂ ਛੱਡਾਂਗੇ ਆਪਾਂ ਤਿੰਨ ਸੀਟੀਆਂ ਖਾਤਰ, ਚੌਥੀ ਸੀਟੀ ਤੇ ਕਰਾਂਗੇ ਬੰਦ। ਆ ਲਓ ਵੀਰੋ, ਕੁੱਕਰ ਨੂੰ ਆਪਾਂ ਛੱਡਤਾ ਹੁਣ ਸੀਟੀਆਂ ਖਾਤਰ। ਹੁਣ ਚੱਲਦੇ ਹਾਂ ਆਪਣੀ ਗਾਂ ਕੋਲ। ਥੋੜ੍ਹੀ ਦੇਰ ਪਹਿਲਾਂ ਮਾਰ ਰਹੀ ਤੀ ਮੱਝਾਂ ਕਿ ਭਾਈ ਪਾਣੀ ਪਿਲਾ ਦੇ, ਟਾਈਮ ਹੋ ਗਿਆ ਵੀਰ, ਮੈਂ ਮਰ ਗਈ ਪਿਆਸੀ। ਗਾਂ ਖਾਤਰ ਪਾਣੀ ਦਿੱਤਾ ਛੱਡ। ਠੀਕ ਆ ਵੀਰੋ, ਹੁਣ ਭਰਾਂਗੇ ਪਾਣੀ ਤੇ ਗਾਂ ਨੂੰ ਜਾ ਕੇ ਪਿਲਾਵਾਂਗੇ। ਆ ਲਓ ਵੀਰੋ, ਆਹ ਗਾਂ ਬੁਲਾ ਰਹੀ ਆ, ਕਹਿੰਦੀ ਪਾਣੀ ਰੱਖ ਕੇ ਸਾਈਡ ਹੋ ਜਾ, ਨਹੀਂ ਸਿੰਗ ਮਾਰ ਕੇ ਵੱਖੀ ਪਾੜ ਦੂੰ। ਲੈ ਭਾਈ ਪਾਣੀ ਪੀ ਲੈ, ਮੈਨੂੰ ਨਾ ਮਾਰੀਂ। ਇੱਧਰ ਛੋਟੇ ਭਾਈ ਸਾਹਿਬ ਰੋ ਰਹੇ ਨੇ, ਕਹਿੰਦੇ ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਹੈ? ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਸਤਿ ਸ੍ਰੀ ਅਕਾਲ। ਇੱਧਰ ਸਾਡਾ ਲੂਸਾ ਪਹਿਲਵਾਨ। ਹੈਲੋ ਲੂਸੀ, ਉੱਧਰ ਛਾਂ 'ਚ ਬਹਿ ਜਾ, ਇੱਧਰ ਛਾਂ ਹੈ ਤਾਂ ਹੈ, ਬਹਿ ਜਾ ਇੱਥੇ, ਕੋਈ ਨਾ, ਥੋੜ੍ਹੀ ਦੇਰ ਤੱਕ ਛਾਂ ਆ ਜੂ। ਮੈਨੂੰ ਲੱਗਦਾ ਛੋਟੇ ਭਾਈ ਸਾਹਿਬ ਨੂੰ ਵੀ ਲੱਗੀ ਆ ਪਿਆਸ, ਇਹ ਕਹਿੰਦਾ ਮੈਂ ਪੀਊਂਗਾ ਪਾਣੀ। ਪੀ ਲਾ ਬਈ, ਪੀ ਲਾ। ਹੁਣ ਦੰਦੀ ਵੱਢ ਗਿਆ। ਇਹ ਮੈਨੂੰ ਲੱਗਦਾ ਇਹਨੇ ਪਾਣੀ ਪੀ ਲਿਆ। ਹੁਣ ਇਹ ਕਹਿੰਦੀ ਵੀ ਚੱਕ ਲਾ। ਇਹ ਮਾਰਦੀ ਵੀ ਆ, ਦੇਖ ਇਹ ਮਾਰਦੀ ਵੀ ਆ, ਮਤਲਬ ਹੀ ਆ ਇਹ। ਇਹ ਹਸ਼। ਸੜੀ ਵੀ। ਲਓ ਜੀ, ਆਪਣੇ ਚੌਲ ਬਣ ਕੇ ਹੋ ਚੁੱਕੇ ਨੇ ਤਿਆਰ। ਚੌਲ ਤਾਂ ਬਣ ਗਏ ਨੇ ਆਪਣੇ, ਬਸ ਹੁਣ ਇਹਨੂੰ ਭਾਫ ਲਈ ਛੱਡਣਾ ਤੇ ਇਹਦੀ ਡੈਕੋਰੇਸ਼ਨ ਖਾਤਰ ਪਾ ਦੇਣਾ ਧਨੀਆ ਉੱਪਰ ਤੇ। ਇਹਨੂੰ ਆਪਾਂ ਹਿਲਾਵਾਂਗੇ ਬਾਅਦ ਵਿੱਚ, ਕਿਉਂਕਿ ਜੇ ਆਪਾਂ ਇਹਦੀ ਗੈਸ ਸਾਰੀ ਕੱਢਤੀ ਫਿਰ ਭਾਈ ਇਹ ਨਹੀਂ ਬਣਦੇ, ਇਹ ਰਹਿਣਗੇ ਕੱਚੇ। ਆ ਲਓ ਜੀ, ਹੁਣ ਇਹਨਾਂ ਨੂੰ ਆਪਾਂ ਨੂੰ ਦੁਬਾਰਾ ਭਾਫ ਲਈ ਛੱਡਤਾ। ਆਪਸ ਦੇ ਵਿੱਚ ਹੁਣ ਤੁਸੀਂ ਭਾਈ ਸਲਾਹ ਮਸ਼ਵਰਾ ਕਰੋ ਵੀ ਤੁਸੀਂ ਢਿੱਡ ਮਾ ਜਾਣਾ ਜਾਂ ਨਹੀਂ ਜਾਣਾ। ਆ ਲਓ ਵੀਰੇ, ਆਪਣੇ ਚੌਲ ਬਣ ਕੇ ਹੋ ਗਏ ਨੇ ਤਿਆਰ। ਬਾਕੀ ਪਲੇਟ 'ਚ ਪਾ ਕੇ ਥੋੜ੍ਹੀ ਦੇਰ ਤੱਕ ਦੱਸਦੇ ਹਾਂ ਆਪਾਂ ਤੁਹਾਨੂੰ। ਆਪਣੇ ਭਾਫ ਨਾਲ ਬਣ ਕੇ ਤਿਆਰ ਹੋ ਚੁੱਕੇ ਨੇ, ਹੁਣ ਆਪਾਂ ਇਹਨੂੰ ਖੋਲਾਂਗੇ। ਆਹਾ ਹਾ ਹਾ, ਖੁਸ਼ਬੂ ਭਾਈ ਸਾਹਿਬ ਵਧੀਆ ਇੱਕ ਨੰਬਰ। ਹੁਣ ਇਹਨੂੰ ਦਵਾਂਗੇ ਹਿਲਾ ਆਪਾਂ ਵੀਰੋ। ਹਲੋ ਵੀਰੋ, ਹੁਣ ਇੱਕ ਨੰਬਰ ਚੌਲ ਬਣ ਕੇ ਹੋ ਚੁੱਕੇ ਨੇ ਰੈਡੀ। ਆਪਾਂ ਹੁਣ ਇਹਨਾਂ ਨੂੰ ਖਾਵਾਂਗੇ ਦੇਸੀ ਘੀ ਪਾ ਕੇ ਵੀਰੋ। ਆਹਾ ਹਾ ਹਾ, ਖੁਸ਼ਬੂ ਖੁਸ਼ਬੂ। ਹਲੋ ਵੀਰੇ, ਦੇਸੀ ਘੀ ਪੈ ਚੁੱਕਿਆ ਤੇ ਹੁਣ ਖਾਵਾਂਗੇ, ਇੰਜੋਏ ਕਰਾਂਗੇ ਵੀਰੇ। ਤੁਸੀਂ ਵੀ ਕਰੋ ਸਵਾਦ ਲੈ ਕੇ।